ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਮਨੁੱਖ ਦਾ ਜਿਹੜਾ ਸਰੀਰ ਹੈ, ਇਸ ਨੇ ਇੱਕ ਨਾ ਇੱਕ ਦਿਨ ਬਿਨਸਣਾ ਹੈ, ਖਤਮ ਹੋ ਜਾਣਾ ਹੈ। ਪਰ ਮਨੁੱਖ ਇਸ ਸਰੀਰ ਦੇ ਅੰਗਾਂ ਦੇ ਨਾਲ ਬੜਾ ਪਿਆਰ ਕਰਦਾ ਹੈ। ਕਿਸੇ ਨੂੰ ਆਪਣੀ ਬੜੀ ਸੋਹਣੀ ਆਵਾਜ਼ 'ਤੇ ਹੰਕਾਰ ਹੈ, ਕਿਸੇ ਨੂੰ ਆਪਣੇ ਸੋਹਣੇ ਸਰੂਪ 'ਤੇ, ਸੋਹਣੇ ਰੰਗ 'ਤੇ ਮਾਣ ਹੈ, ਕਿਸੇ ਨੂੰ ਆਪਣੀ ਸਰੀਰ ਦੀ ਤਾਕਤ 'ਤੇ ਮਾਣ ਹੈ। ਸੋ ਇਹ ਸਾਰੀਆਂ ਚੀਜ਼ਾਂ ਜੋ ਵੀ ਮਨੁੱਖ ਨੂੰ ਆਪਣੇ ਆਪ ਦੇ ਵਿੱਚ ਵੱਖਰੀਆਂ ਲੱਗਦੀਆਂ ਨੇ, ਤਾਂ ਉਸ ਨੂੰ ਹੰਕਾਰ ਹੁੰਦਾ ਹੈ। ਪਾਤਸ਼ਾਹ ਦੀ ਪਾਵਨ ਬਾਣੀ ਕਹਿੰਦੀ ਹੈ, ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਹੀੜੇ ਮੁੱਤੀ ਧਾਸ ਸੇ ਜਾਣੀ ਚੱਲ ਗਏ। ਇਹ ਜਿਹੜੇ ਦੰਦ ਨੇ, ਜਿਨ੍ਹਾਂ ਦੇ ਨਾਲ ਅਸੀਂ ਸੰਸਾਰ ਦੇ ਪਦਾਰਥਾਂ ਦਾ ਰਸ ਲੈਂਦੇ ਹਾਂ, ਸਵਾਦ ਚੱਖਦੇ ਹਾਂ, ਕਿਸੇ ਵੀ ਵਸਤੂ ਦਾ ਸਵਾਦ ਪਤਾ ਲੱਗਦਾ ਹੈ ਇਹਨਾਂ ਦੰਦਾਂ ਦੇ ਸਹਾਰੇ। ਸੋ ਪਾਤਸ਼ਾਹ ਜੀ ਕਹਿੰਦੇ, ਇਹ ਜਿਹੜੇ ਦੰਦ ਨੇ, ਸਰੀਰ 'ਤੇ ਇੱਕ ਇਹੋ ਜਿਹਾ ਸਮਾਂ ਆਉਂਦਾ ਹੈ ਜਦੋਂ ਦੰਦਾਂ ਦੇ ਦੁਆਰਾ ਸਵਾਦ ਲੈਣ ਦਾ ਪਤਾ ਨਹੀਂ ਲੱਗਦਾ, ਸਵਾਦ ਦਾ ਆਨੰਦ ਨਹੀਂ ਆਉਂਦਾ, ਰੋਟੀ ਵੀ ਨਹੀਂ ਖਾਧੀ ਜਾਂਦੀ, ਚੱਬੀ ਜਾਂਦੀ। ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ। ਫਿਰ ਪਾਤਸ਼ਾਹ ਜੀ ਨਾਲ ਹੀ ਕਹਿੰਦੇ ਨੇ ਵੀ ਇਹ ਜਿਹੜੇ ਕੰਨ ਨੇ, ਕੰਨਾਂ ਦੀ ਸੁਣਨ ਸ਼ਕਤੀ ਵੀ ਘੱਟ ਜਾਂਦੀ ਹੈ, ਖਤਮ ਹੋ ਜਾਂਦੀ ਹੈ, ਬਹੁਤ ਘੱਟ ਸੁਣਦਾ ਹੈ। ਹੀੜੇ ਮੁੱਤੀ ਧਾਸ ਸੇ ਜਾਣੀ ਚੱਲ ਗਏ। ਕਹਿੰਦੇ ਇਹਨਾਂ 'ਤੇ ਤੂੰ ਜਿਹੜਾ ਮਾਣ ਕਰਦਾ ਸੀ ਨਾ, ਇਹ ਸਾਰਾ ਇੱਥੇ ਹੀ ਰਹਿ ਗਿਆ, ਕਿਉਂਕਿ ਨਾ ਤੈਨੂੰ ਦੁਨੀਆ ਦਾ ਪਦਾਰਥਾਂ ਦਾ ਸਵਾਦ ਆਇਆ, ਨਾ ਤੂੰ ਕਿਸੇ ਦੀ ਗੱਲ ਸੁਣ ਸਕਦਾ ਹੈ, ਨਾ ਆਨੰਦ ਮਾਣ ਸਕਦਾ ਹੈ, ਨਾ ਤੂੰ ਕੋਈ ਵੀ ਵਸਤੂ ਜਿਸ ਨੂੰ ਤੂੰ ਸੁਣ ਸਕਦਾ ਹੋਵੇ, ਉਹ ਵੀ ਤੇਰੇ ਤੋਂ ਬਿਨਸ ਜਾਂਦੀ ਹੈ। ਕਿਉਂਕਿ ਸਾਰਾ ਸਰੀਰ ਜਿਹੜਾ ਹੈ, ਇੱਕ ਇਹੋ ਜਿਹੇ ਪੜਾਅ 'ਤੇ ਪਹੁੰਚ ਜਾਂਦਾ ਹੈ ਜਦੋਂ ਮਨੁੱਖ ਦਾ ਆਪਣਾ ਵੱਸ ਨਹੀਂ ਚੱਲਦਾ। ਕਹਿੰਦੇ ਫਿਰ ਹੀੜੇ ਮੁੱਤੀ ਤਾਸੇ ਜਾਣੀ ਚੱਲ ਗਏ, ਜਿਹੜੇ ਤੇਰੇ ਨਾਲ ਸੀ ਉਹ ਵੀ ਤੈਨੂੰ ਛੱਡ ਕੇ ਤੁਰਦੇ ਜਾਂਦੇ ਨੇ। ਭਾਵ ਇਹ ਜਿਹੜੇ ਕੰਨ ਨੇ, ਇਹ ਜਿਹੜੀਆਂ ਅੱਖਾਂ ਨੇ, ਇਹ ਜਿਹੜੇ ਦੰਦ ਨੇ, ਜਿਨ੍ਹਾਂ 'ਤੇ ਤੈਨੂੰ ਮਾਣ ਸੀ, ਇਹਨਾਂ ਵੀ ਇੱਕ ਦਿਨ ਬਿਨਸ ਜਾਣਾ ਹੈ। ਬਸ ਤੇਰਾ ਜਿਹੜਾ ਸਰੀਰ ਹੈ, ਇੱਕ ਨਾ ਇੱਕ ਦਿਨ ਖਤਮ ਹੋ ਜਾਣਾ ਹੈ, ਸਵਾਹ ਹੋ ਜਾਣਾ ਹੈ, ਤੇ ਮਾਣ ਕਿਸ ਗੱਲ ਦਾ ਕਰਦਾ ਹੈ? ਇਸ ਕਰਕੇ ਭਾਈ, ਉਸ ਪਰਮਾਤਮਾ ਦਾ ਨਾਮ ਜਪੋ, ਕਿਉਂਕਿ ਉਹੀ ਆਪ ਜੀ ਦੇ ਨਾਲ ਜਾਣਾ ਹੈ। ਬਾਕੀ ਇਹ ਸਰੀਰ ਮਿੱਟੀ ਹੈ, ਇਸ ਨੇ ਇੱਕ ਨਾ ਇੱਕ ਦਿਨ ਖਤਮ ਹੋ ਜਾ ਕੇ ਇਸ ਦੁਨੀਆ ਤੋਂ ਤੁਸੀਂ ਅਲਵਿਦਾ ਕਹਿ ਜਾਣਾ ਹੈ। ਸੋ ਪਰਮਾਤਮਾ ਦਾ ਨਾਮ ਹੀ ਆਪ ਜੀ ਦੇ ਨਾਲ ਜਾਣਾ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।